ਡੇਰਾ ਬਾਬਾ ਨਾਨਕ ਦੇ ਸਰਕਾਰੀ ਸਕੂਲਾਂ ਦਾ ਹੜ੍ਹ ਦੇ ਪਾਣੀ ਨੇ ਕੀਤਾ ਭਾਰੀ ਨੁਕਸਾਨ। ਫਰਨੀਚਰ, ਮਿਡ ਡੇ ਮੀਲ ਦਾ ਰਾਸ਼ਨ ਅਤੇ ਹੋਰ ਕੀਮਤੀ ਸਮਾਨ ਹੋਇਆ ਖਰਾਬ। ਹਲਕਾ ਡੇਰਾ ਬਾਬਾ ਨਾਨਕ 'ਚ ਆਏ ਹੜ੍ਹ ਕਾਰਨ ਜਿੱਥੇ ਕਿਸਾਨਾਂ ਦੀਆਂ ਫਸਲਾਂ ਅਤੇ ਪਸ਼ੂਆਂ ਦਾ ਭਾਰੀ ਨੁਕਸਾਨ ਹੋਇਆ, ਉੱਥੇ ਹੀ ਸਰਕਾਰੀ ਸਕੂਲਾਂ ਵਿੱਚ ਵੀ ਫਰਨੀਚਰ ਅਤੇ ਹੋਰ ਕੀਮਤੀ ਸਮਾਨ ਨੂੰ ਵੀ ਨੁਕਸਾਨ ਪਹੁੰਚਿਆ ਹੈ। ਡੇਰਾ ਬਾਬਾ ਨਾਨਕ ਦੇ ਨਜ਼ਦੀਕ ਲੱਗਦੇ ਪਿੰਡ ਰੱਤਾ ਦੇ ਸਰਕਾਰੀ ਸਕੂਲ ਵਿੱਚ ਵੀ ਹੜ੍ਹ ਦੇ ਪਾਣੀ ਨਾਲ ਜਿੱਥੇ ਫਰਨੀਚਰ ਖਰਾਬ ਹੋਇਆ, ਉੱਥੇ ਮਿਡ ਡੇ ਮੀਲ ਦਾ ਸਮਾਨ ਅਤੇ ਹੋਰ ਵੀ ਕੀਮਤੀ ਸਮਾਨ ਨੁਕਸਾਨਿਆ ਗਿਆ ਹੈ। ਇਸ ਸੰਬੰਧੀ ਸਕੂਲ ਦੇ ਅਧਿਆਪਕਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਸਕੂਲਾਂ ਵਿੱਚ ਆਉਣ ਦੇ ਨਿਰਦੇਸ਼ ਜਾਰੀ ਕੀਤੇ ਗਏ ਸਨ ਅਤੇ ਉਹਨਾਂ ਨੇ ਜਦ ਸਕੂਲ ਆਣ ਕੇ ਵੇਖਿਆ ਤਾਂ ਹਾਲਾਤ ਤਰਸਯੋਗ ਦਿਖਾਈ ਦਿੱਤੇ। ਉਹਨਾਂ ਨੇ ਦੱਸਿਆ ਕਿ ਸਕੂਲ ਵਿੱਚ ਮਿਡ ਡੇ ਮੀਲ ਦਾ ਰਾਸ਼ਨ, ਜਿਸ ਵਿੱਚ ਚਾਵਲ, ਕਣਕ, ਆਟਾ ਅਤੇ ਸੌਦਾ ਖਰਾਬ ਹੋ ਕੇ ਇੰਨੀ ਮੁਸ਼ਕ ਮਾਰ ਰਹੇ ਸਨ ਕਿ ਇੱਥੇ ਨੱਕ ਮੁਸ਼ਕਲ ਦਿਖਾਈ ਦਿੱਤਾ। ਜਦ ਕਿ ਕਲਾਸਰੂਮਾਂ ਵਿੱਚ ਜਾ ਕੇ ਦੇਖਿਆ ਤਾਂ ਪੂਰਾ ਫਰਨੀਚਰ ਭਿੱਜਿਆ ਹੋਇਆ ਸੀ ਤੇ ਫਰਸ਼ ਉੱਪਰ ਕਰੀਬ 1 ਫੁੱਟ ਰਿੱਬ ਜੰਮੀ ਪਈ ਹੈ। ਜਦ ਕਿ ਦਫ਼ਤਰ ਵਿੱਚ ਜਾਣ ਲੱਗੇ ਤਾਂ ਮੌਕੇ ਤੇ ਦੋ ਸੱਪ ਬੈਠੇ ਹੋਏ ਸਨ, ਜਿਨ੍ਹਾਂ ਨੂੰ ਡੰਡੇ ਦੀ ਮਦਦ ਨਾਲ ਭਜਾਇਆ ਗਿਆ। ਇਸ ਸੰਬੰਧੀ ਉੱਚ ਅਧਿਕਾਰੀਆਂ ਨੂੰ ਜਾਣੂ ਕਰਵਾ ਦਿੱਤਾ ਗਿਆ ਹੈ।
ਹਾਂਜੀ, ਮੇਰਾ ਨਾਮ ਜੀ ਸੰਦੀਪ ਸਿੰਘ, ਕੰਪਿਊਟਰ ਅਧਿਆਪਕ, ਸਰਕਾਰੀ ਹਾਈ ਸਕੂਲ ਰੱਤਾ ਅਬਦਾਲ।
ਤੇ ਸਰ, ਅੱਜ ਪੰਜਾਬ ਸਰਕਾਰ ਵੱਲੋਂ ਸਕੂਲ ਸਟਾਫ ਨੂੰ ਆਉਣ ਦੇ ਆਦੇਸ਼ ਦਿੱਤੇ ਗਏ। ਅੱਜ ਤੁਸੀਂ ਸਕੂਲ ਆਣ ਕੇ ਦੇਖਿਆ, ਕਿਵੇਂ ਦੇ ਹਾਲਾਤ ਨੇ?
ਹਾਂਜੀ, ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੀ ਅੱਜ ਅਸੀਂ ਆਪਣੇ ਸਰਕਾਰੀ ਹਾਈ ਸਕੂਲ ਰੱਤਾ ਅਬਦਾਲ, ਬਲਾਕ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ ਵਿੱਚ ਆਏ ਹਾਂ। ਹਾਲਾਤ, ਕਿਉਂਕਿ ਇਹ ਮੇਨ ਇਲਾਕਾ ਆ ਜਿਹੜਾ ਹੜ੍ਹਾਂ ਦੇ ਪ੍ਰਭਾਵ ਹੇਠ ਆ। ਇਹ ਇੱਕ ਤਰ੍ਹਾਂ ਦਾ ਗੜ੍ਹ ਸੀਗਾ ਜਿੱਥੇ ਬਹੁਤ ਜ਼ਿਆਦਾ ਪਾਣੀ ਜਿਹੜਾ ਸਾਰੇ ਘਰਾਂ ਦੇ ਵਿੱਚ, ਸਾਡੇ ਸਕੂਲ 'ਚ ਵੀ 4-4, 5-5 ਫੁੱਟ ਤੱਕ ਜਿਹੜਾ ਪਾਣੀ ਆ ਉਹ ਆਇਆ ਹੋਇਆ ਸੀਗਾ। ਜੇ ਅਸੀਂ ਸ਼ੁਰੂ ਤੋਂ ਆਏ ਆ, ਪਹਿਲਾਂ ਰਸਤੇ ਤੇ ਗੱਡੀਆਂ ਵਗੈਰਾ ਲੰਘਣ ਦਾ ਵੀ ਕੋਈ ਹੈ ਨਹੀਂ ਸੀਗਾ, ਕਿਉਂਕਿ ਸੜਕਾਂ ਤੇ ਅਜੇ ਵੀ ਪਾਣੀ ਜਿਹੜਾ 1-1, 2-2 ਫੁੱਟ ਜਿਹੜਾ ਪਾਣੀ, ਮੇਨ ਜਿਹੜੀ ਸੜਕ ਸਾਡੀ ਇੱਧਰ ਨੂੰ ਆਉਂਦੀ ਆ ਫਤਿਹਗੜ੍ਹ ਚੂੜੀਆਂ ਤੋਂ ਰੱਤੇ ਅਬਦਾਲ ਨੂੰ, ਉੱਥੇ ਪਾਣੀ ਸੀਗਾ, ਟੋਏ ਪਏ ਹੋਏ ਨੇ ਬਹੁਤ ਵੱਡੇ ਵੱਡੇ। ਬੜੀ ਮੁਸ਼ਕਲ ਦੇ ਨਾਲ ਅਸੀਂ ਕਿਸੇ ਬਾਈਕ ਦਾ ਆਸਰਾ ਲੈ ਕੇ ਤੇ ਉਹਦੇ ਨਾਲ ਅਸੀਂ ਆਪਣੇ ਸਕੂਲ ਤੱਕ ਪਹੁੰਚ ਕੀਤੀ ਹੈ। ਸਕੂਲੇ ਆਏ ਆ, ਸਕੂਲ ਦੇ ਹਾਲਾਤ ਬਹੁਤ ਖਰਾਬ ਨੇ। ਇੱਥੇ ਬਹੁਤ ਜ਼ਿਆਦਾ ਬਦਬੂ ਜਿਹੜੀ ਆ ਉਹ ਭਰੀ ਹੋਈ ਆ, ਇੱਕ ਤਰ੍ਹਾਂ ਦਾ ਕਿਸੇ ਗੰਭੀਰ ਬਿਮਾਰੀ ਨੂੰ ਸੰਕੇਤ ਦੇ ਰਹੀ ਹੈ। ਬੱਚਿਆਂ ਦਾ ਤਾਂ ਆਉਣਾ ਅਜੇ ਪੋਸੀਬਲ ਹੀ ਨਹੀਂ ਹੈ, ਕਿਉਂਕਿ ਬੱਚਿਆਂ ਦੀ ਸਿਹਤ ਦੇ ਨਾਲ ਜਿਹੜਾ ਖਿਲਵਾੜ ਹੈ ਉਹ ਨਹੀਂ ਕੀਤਾ ਜਾ ਸਕਦਾ।
ਬਹੁਤ ਜ਼ਿਆਦਾ ਸਫਾਈ ਦੀ ਜ਼ਰੂਰਤ ਹੈ। ਲਗਭਗ ਅਜੇ ਕੋਈ 8-10 ਦਿਨ ਦੇ ਜਿਹੜਾ ਸਮਾਂ ਜਿਹੜਾ ਇਹਨੂੰ ਲੱਗੇਗਾ, ਜਿਹਦੇ ਵਿੱਚ ਜਦ ਤੱਕ ਇਹ ਸਾਰੀ ਸਫਾਈ ਨਹੀਂ ਹੁੰਦੀ, ਥਾਂ ਸੁੱਕਦਾ ਨਹੀਂ ਹੈ, ਬਦਬੂ ਨਹੀਂ ਹੁੰਦੀ ਹੈ। ਸਟਰਲਾਈਜ਼ ਜਿਹੜਾ ਕਰਨਾ ਇਹਨੂੰ ਬਹੁਤ ਜ਼ਰੂਰੀ ਆ। ਅਸੀਂ ਆਏ ਸੀਗੇ ਤੇ ਆਉਂਦਿਆਂ ਹੀ ਸਾਡੇ ਸਟਾਫ ਨੇ ਦੇਖਿਆ ਕਿ ਜਿਹੜਾ ਸਾਡਾ ਮੇਨ ਦਫ਼ਤਰ ਸੀਗਾ, ਉਹਦੇ ਦਰਵਾਜ਼ੇ ਅੱਗੇ ਇੱਕ ਸੱਪ ਬੈਠਾ ਹੋਇਆ ਸੀਗਾ, ਜੋ ਕਿ ਜਿੰਦਾ ਸੀਗਾ। ਜਦੋਂ ਅਸੀਂ ਆ ਕੇ ਪਹਿਲਾਂ ਡਰ ਗਏ ਇੱਕਦਮ, ਕੀ ਕਰੀਏ, ਫਿਰ ਅਸੀਂ ਕੋਈ ਲੰਬੇ ਸੋਟੇ ਲੈ ਕੇ ਤੇ ਕਿਸੇ ਤਰੀਕੇ ਦੇ ਨਾਲ ਡਰਾ ਕੇ ਬੜੀ ਮੁਸ਼ਕਲ ਦੇ ਨਾਲ ਉਹਨੂੰ ਉੱਥੇ ਕੱਢਿਆ। ਇਹ ਸੱਪ ਵੀ ਬਹੁਤ ਜ਼ਿਆਦਾ ਸਾਡੇ ਇੱਥੇ ਜਿਹੜੇ ਨੇ, ਕਿਉਂਕਿ ਸਾਡਾ ਸਕੂਲ ਜਿਹੜਾ ਮੇਨ ਖੇਤਾਂ ਦੇ ਵਿੱਚ ਆ, ਪੈਲੀਆਂ ਦੇ ਵਿੱਚ ਆ, ਜਿਹਦਾ ਕਰਕੇ ਸੱਪ ਵਗੈਰਾ ਵੀ ਇੱਥੇ ਆ ਜਾਂਦੇ ਨੇ, ਕਿਉਂਕਿ ਪਾਣੀ ਦਾ ਪੱਧਰ ਵੀ ਬਹੁਤ ਜ਼ਿਆਦਾ ਰਿਹਾ ਆ, ਗਾਰ ਬਹੁਤ ਜ਼ਿਆਦਾ ਜਮ੍ਹਾਂ ਹੋਈ ਆ। ਮਿਡ ਡੇ ਮੀਲ ਦਾ ਸਾਡਾ ਸਾਰਾ ਰਾਸ਼ਨ ਜਿਹੜਾ ਉਹ ਖਰਾਬ ਹੋ ਚੁੱਕਾ ਆ ਪਾਣੀ ਦੇ ਨਾਲ। ਸਾਡਾ ਜਿਹੜਾ ਸਮਰਸੀਬਲ ਬੋਟ ਸੀਗਾ, ਉਹ ਵੀ ਜਿਹੜਾ ਗਾਰ ਦੇ ਨਾਲ ਬੈਠ ਚੁੱਕਾ ਆ। ਜਨਰੇਟਰ ਸਾਡਾ ਜਿਹੜਾ ਆ, ਉਹ ਸਾਰਾ ਪਾਣੀ ਦੇ ਨਾਲ ਖਰਾਬ ਹੋ ਚੁੱਕਾ ਆ। ਬਿਜਲੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਸੋ ਇਹ ਸਾਰੇ ਨੂੰ ਸਫਾਈ ਕਰਨ ਵਾਸਤੇ ਵੀ ਅਸੀਂ ਆਪਣਾ ਉੱਪਰ ਸਾਡੇ ਜਿੰਨੇ ਵੀ ਹਾਇਰ ਅਥਾਰਟੀਜ਼ ਹੈਗੀਆਂ ਸੀ, ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈਗਾ ਕਿ ਸਕੂਲ ਦੇ ਹਾਲਾਤ ਸਾਡੇ ਕੀ ਨੇ, ਕੀ ਪੋਸੀਬਿਲਿਟੀਜ਼ ਹੋ ਸਕਦੀਆਂ ਨੇ ਬੱਚਿਆਂ ਵਾਸਤੇ ਜਾਂ ਟੀਚਰਸ ਵਾਸਤੇ, ਜਿਹਦੇ ਨਾਲ ਤਾਂ ਕਿ ਸਕੂਲ ਦਾ ਜਿਹੜਾ ਪ੍ਰਬੰਧ ਵੀ ਚੱਲੇ ਤਾਂ ਪਰ ਬੱਚਿਆਂ ਦਾ ਨੁਕਸਾਨ ਵੀ ਨਾ ਹੋਵੇ, ਕਿਉਂਕਿ ਬੱਚੇ ਫਿਲਹਾਲ ਅਜੇ ਇਸ ਸਕੂਲ ਦੇ ਵਿੱਚ ਆਉਣੇ ਬਹੁਤ ਮੁਸ਼ਕਲ ਨੇ। ਸੋ ਜੋ ਵੀ ਬਾਕੀ ਹਦਾਇਤਾਂ ਹੋਣਗੀਆਂ, ਉਹਦਾ ਤਾਂ ਅਸੀਂ ਪਾਲਣ ਕਰਨਾ ਹੀ ਹੈ, ਪਾਲਣ ਕਰਾਂਗੇ। ਬਾਕੀ ਸਕੂਲ ਦੇ ਅਜੇ ਇਹੀ ਹੈ ਕਿ ਸਭ ਤੋਂ ਪਹਿਲਾਂ ਜ਼ਿਆਦਾ ਜ਼ਰੂਰੀ ਹੈ ਕਿ ਇਹਦੇ ਵਿੱਚ ਸਫਾਈ ਹੋਵੇ, ਬਿਜਲੀ ਦਾ ਪ੍ਰਬੰਧ ਜਿਹੜਾ ਕਿਸੇ ਤਰੀਕੇ ਦੇ ਨਾਲ ਹੋਵੇ, ਤਾਂ ਕਿ ਸਕੂਲ ਦਾ ਜਿਹੜਾ ਸਾਰਾ ਜਿਹਦੇ 'ਚ ਕੋਈ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਹੈਗੀਆਂ ਨੇ, ਜੇ ਉਹ ਸਾਥ ਦੇਣ ਜਾਂ ਪਿੰਡਾਂ ਦੇ ਸਰਪੰਚ ਸਾਹਿਬਾਨ ਨੂੰ, ਮਿਡ ਡੇ ਮੀਲ ਕਮੇਟੀ ਨੂੰ ਅਸੀਂ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਹੈ। ਉੱਪਰ DO ਸਾਹਿਬਾਨ ਨੂੰ ਵੀ ਅਸੀਂ ਜਿਹੜਾ ਇਨਫੋਰਮ ਕਰ ਦਿੱਤਾ ਹੈ ਮੈਡਮ ਨੇ। ਸੋ ਦੇਖੋ, ਇਹਦੇ ਵਾਸਤੇ ਮੇਨ ਚੀਜ਼ ਤਾਂ ਇਹੀ ਹੈ ਕਿ ਅਸੀਂ ਪਹਿਲਾਂ ਆਪਣੇ ਸਕੂਲ ਸਾਰੇ ਦੀ ਸਫਾਈ ਕਰਾਵਾਂਗੇ, ਉਹਦੇ ਬਾਅਦ ਦੇਖਾਂਗੇ ਜਦੋਂ ਬੱਚਿਆਂ ਲਈ ਉਚਿਤ ਪ੍ਰਬੰਧ ਹੋਵੇਗਾ, ਬੱਚਿਆਂ ਦੀ ਸੇਫਟੀ ਜਿਹੜੀ ਆ ਉਹ ਹੋਏਗੀ ਪੂਰੀ, ਕਿਉਂਕਿ ਬੱਚਿਆਂ ਦੀ ਸੇਫਟੀ ਦੇ ਨਾਲ ਖਿਲਵਾੜ ਨਹੀਂ ਕੀਤਾ ਜਾ ਸਕਦਾ।
ਸਰ, ਕਿਵੇਂ ਜਿਹੜਾ ਦਫ਼ਤਰੀ ਰਿਕਾਰਡ ਉਹ ਬਚ ਚੁੱਕਾ ਕਿ ਉਹ ਵੀ ਖਤਮ ਹੋ ਜੀ?
ਦਫ਼ਤਰੀ ਰਿਕਾਰਡ ਦੇਖੋ, ਜਿਹੜਾ ਜ਼ਰੂਰੀ ਰਿਕਾਰਡ ਸੀਗਾ ਉਹ ਅਸੀਂ ਜਦੋਂ ਸਾਨੂੰ ਹੜ੍ਹਾਂ ਦਾ ਸੰਕੇਤ ਮਿਲਿਆ ਸੀ, ਉਸ ਟਾਈਮ ਤੇ ਪਾਣੀ ਜਿਹੜਾ ਆ ਚੁੱਕਾ ਸੀਗਾ। ਸੋ ਕਾਫੀ ਜਿਹੜਾ ਮੇਨ ਸਾਡਾ ਦਫ਼ਤਰੀ ਰਿਕਾਰਡ ਸੀਗਾ, ਜਿਸ ਤਰ੍ਹਾਂ ਸਾਡੀਆਂ ਸਰਵਿਸ ਬੁੱਕਾਂ ਹੋ ਗਈਆਂ ਜਾਂ ਹੋਰ ਜ਼ਰੂਰੀ ਜਿਹੜਾ ਦਫ਼ਤਰੀ ਰਿਕਾਰਡ ਸੀਗਾ, ਉਹ ਤਾਂ ਅਸੀਂ ਆਪਣੇ ਸਕੂਲ ਦੇ ਵਿੱਚੋਂ ਕੱਢ ਲਿਆ ਸੀਗਾ। ਪਰ ਫਿਰ ਵੀ ਸਾਰਾ ਰਿਕਾਰਡ ਜਿਹੜਾ ਉਹ ਕੱਢਣਾ ਪੋਸੀਬਲ ਨਹੀਂ ਸੀਗਾ। ਕਾਫੀ ਰਿਕਾਰਡ ਸਕੂਲ ਦੇ ਵਿੱਚ ਮੌਜੂਦ ਸੀਗਾ, ਜਿੰਨਾ ਮੌਜੂਦ ਸੀਗਾ, ਕਿਉਂਕਿ 4 ਫੁੱਟ ਤੱਕ ਪਾਣੀ ਸੀਗਾ। ਥੱਲੜੇ ਜਿਹੜੇ ਦੋ ਖਾਨੇ ਹੁੰਦੇ ਅਲਮਾਰੀ ਦੇ, ਅਸੀਂ ਕਹਿ ਸਕਦੇ ਹਾਂ, ਉਹਦੇ ਵਿੱਚ ਜਿੰਨਾ ਕੁ ਰਿਕਾਰਡ ਸੀਗਾ ਉਹ ਖਰਾਬ ਹੋ ਗਿਆ ਆ। ਇਹ ਅਜੇ ਹੁਣ ਅਸੀਂ ਸਾਰਾ ਮੁਆਇਨਾ ਕਰਾਂਗੇ ਕਿ ਉਹਦੇ ਵਿੱਚ ਕਿਹੜਾ ਕਿਹੜਾ ਰਿਕਾਰਡ ਜਿਹੜਾ ਜ਼ਰੂਰੀ ਜਾਂ ਗੈਰ ਜ਼ਰੂਰੀ ਰਿਕਾਰਡ ਜਿਹੜਾ ਕੁਛ ਸਾਡਾ ਖਰਾਬ ਹੋਇਆ ਆ, ਉਹਦੀ ਵੀ ਅਸੀਂ ਜੋ ਪੂਰੀ ਡਿਟੇਲ ਰਿਪੋਰਟ ਬਣਾ ਕੇ ਆਪਣੀ
ਸਰ, ਹੁਣ ਤੱਕ ਕੋਈ ਉੱਚ ਅਧਿਕਾਰੀ ਤੁਹਾਡੇ ਡਿਪਾਰਟਮੈਂਟ ਦਾ ਆ ਕੇ ਮੌਕਾ ਦੇਖ ਕੇ ਗਿਆ?
ਅਜੇ ਤੱਕ ਤਾਂ ਵੈਸੇ ਮੌਕਾ ਦੇਖਣ ਨਹੀਂ ਆਏ, ਕਿਉਂਕਿ ਅਸੀਂ ਹੁਣ ਹੀ ਅਜੇ ਜਾਣਕਾਰੀ ਦਿੱਤੀ ਆ। ਹੁਣ ਹੋ ਸਕਦਾ ਹੈ ਹੋਰ ਥੋੜ੍ਹੀ ਦੇਰ ਤੱਕ ਕੋਈ ਨਾ ਕੋਈ ਉੱਚ ਅਧਿਕਾਰੀ ਜਿਹੜਾ ਆ ਕੇ ਇੱਥੇ ਵਿਜ਼ਿਟ ਕਰਨਗੇ, ਦੇਖਣਗੇ ਕਿਉਂਕਿ ਮੌਕਾ ਦੇਖਣ ਦੇ ਬਾਅਦ ਹੀ ਜਿਹੜੀ ਅਗਲੀ ਕਾਰਵਾਈ ਉਹ ਕੀਤੀ ਜਾ ਸਕਦੀ ਹੈ।
ਸਰ, ਸਰਕਾਰ ਨੇ ਕੋਈ ਸਾਫ ਸਫਾਈ ਦਾ ਪ੍ਰਬੰਧ ਕੀਤਾ ਹੈ ਤੱਕ ਨਹੀਂ?
ਉਹਨਾਂ ਵੱਲੋਂ ਇਹੀ ਹਦਾਇਤਾਂ ਹੈਗੀਆਂ ਨੇ ਕਿ ਆਪਣੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਹੈਗੇ ਆ ਜਾਂ ਮਿਡ ਡੇ ਮੀਲ ਦੇ ਕਮੇਟੀ ਹੈਗੀ ਆ, ਉਹਨਾਂ ਦੇ ਨਾਲ ਤਾਲਮੇਲ ਕਰਕੇ ਕਿਸੇ ਤਰੀਕੇ ਦੇ ਨਾਲ ਜਿਹੜੀ ਆ ਉਹ ਸਫਾਈ ਆ ਉਹ ਕੀਤੀ ਜਾਵੇ।
ਸਿੰਘ, ਕੰਪਿਊਟਰ ਅਧਿਆਪਕ, ਸਰਕਾਰੀ ਹਾਈ ਸਕੂਲ ਰੱਤਾ ਅਬਦਾਲ, ਬਲਾਕ ਡੇਰਾ ਬਾਬਾ ਨਾਨਕ, ਗੁਰਦਾਸਪੁਰ। ਤੇ ਜਿਵੇਂ ਭਾਰੀ ਬਾਰਿਸ਼ ਤੇ ਹੜ੍ਹਾਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਲਗਭਗ ਸਾਰੇ ਹੀ ਕਮਰਿਆਂ 'ਚ ਗਾਰ ਜੰਮਣ ਕਰਕੇ ਇਸ ਟਾਈਮ ਤੇ ਬੱਚਿਆਂ ਨੂੰ ਬੁਲਾਉਣਾ ਪੜ੍ਹਾਉਣਾ ਬੜਾ ਮੁਸ਼ਕਲ ਹੈ, ਕਿਉਂਕਿ ਲਗਭਗ ਸਾਰੀਆਂ ਹੀ ਛੱਤਾਂ ਤੋਂ ਪਾਣੀ ਜਿਹੜਾ ਉਹ ਰਿਸ ਰਿਹਾ। ਸਾਡਾ ਗਰਾਊਂਡ ਸਾਰੀ ਪਾਣੀ ਨਾਲ ਭਰੀ ਹੈ ਤੇ ਜਿਹੜੀ ਚਾਰ ਦੀਵਾਰੀ ਦੇ ਦੋ ਹਿੱਸੇ ਗਿਰ ਚੁੱਕੇ ਨੇ। ਜਨਰੇਟਰ ਸਾਡਾ ਖਰਾਬ ਹੈ, ਪਾਣੀ ਦਾ ਪ੍ਰਬੰਧ ਨਹੀਂ ਕੋਈ। ਉਹਦਾ ਬਹੁਤ ਜ਼ਰੂਰੀ ਹੈ, ਪਾਣੀ ਦਾ ਪ੍ਰਬੰਧ ਸਾਡੇ ਕੋਲ ਹੋਏਗਾ ਤੇ ਫਿਰ ਸਾਫ ਸਫਾਈ ਦਾ ਜਿਹੜਾ ਕੰਮ ਜਿਹੜਾ ਉਚਿਤ ਸ਼ੁਰੂ ਹੋ ਸਕਦਾ। ਬਾਥਰੂਮ ਜਿਹੜੇ ਬੱਚਿਆਂ ਦੇ ਸੀ ਉਹ ਵੀ ਬਲੌਕ ਹੋਏ ਪਏ ਨੇ ਤੇ ਇਸ ਤੋਂ ਇਲਾਵਾ ਜਨਰੇਟਰ, ਬਾਥਰੂਮ, ਇਹ ਸਭ ਕੰਮ ਜਿਹੜਾ ਹੈ ਕੁਝ ਸਮਾਂ ਜਿਹੜਾ ਲੱਗੇਗਾ ਜ਼ਰੂਰ, ਤਾਂ ਕਿ ਅਸੀਂ ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਦੁਬਾਰਾ ਜਿਹੜਾ ਕੰਮ ਜਿਹੜਾ ਸ਼ੁਰੂ ਕਰ ਸਕੀਏ। ਸਟਾਫ ਵਾਸਤੇ ਵੀ ਜੋ ਰਸਤਾ, ਜੋ ਮੇਨ ਰਸਤੇ ਨੇ, ਉਹਦੇ ਰਾਹੀਂ ਆਉਣਾ ਜਿਹੜਾ ਇਸ ਟਾਈਮ ਤੇ ਬੜਾ ਮੁਸ਼ਕਲ ਹੋਇਆ ਪਿਆ।
ਕੀ ਮੰਗ ਕਰਦੇ ਆਪਾਂ ਉੱਚ ਅਧਿਕਾਰੀ ਤੋਂ?
ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਕੁਛ ਡਿਪਾਰਟਮੈਂਟ ਜਿਹੜੇ ਨੇ ਉਹਦੇ ਨਾਲ ਤਾਲਮੇਲ ਕਰਕੇ ਸਾਨੂੰ ਸਾਫ ਸਫਾਈ ਦਾ ਤੇ ਜਿਹੜਾ ਨੁਕਸਾਨ ਹੋਇਆ ਉਹਦਾ ਕੋਈ ਮੁਆਵਜ਼ਾ ਤੇ ਉਹ ਸਾਫ ਸਫਾਈ ਦੇ ਪ੍ਰਬੰਧ ਵਾਸਤੇ ਸਾਨੂੰ ਹਦਾਇਤਾਂ ਕੀਤੀਆਂ ਜਾਣ।